ਤੇ ਇਹ ਆ Gurdwara sahib ਦਾ ਮੇਨ ਗੇਟ। ਆਪਣੇ ਪਿੰਡ ਤੋਂ Gurdwara sahib 3 ਕਿਲੋਮੀਟਰ ਪੈਂਦਾ ਹੈਗਾ। ਹੋਰ।
ਸੰਤ ਬਾਬਾ ਕਰਮ ਸਿੰਘ ਜੀ Rara sahib ਵਾਲਿਆਂ ਨੇ ਇਹ ਜਗ੍ਹਾ ਤੇ ਆ ਕੇ ਭਗਤੀ ਕੀਤੀ ਸੀ, ਫਿਰ ਉਹਨਾਂ ਦੇ ਨਾਂ ਤੇ ਇਹ ਜਗ੍ਹਾ ਦਾ ਨਾਂ ਕਰਮਸਰ ਰੱਖਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ Karmsar chaunta sahib, ਤੇ ਉੱਥੇ ਜਾ ਕੇ ਕਰਾਉਣੇ ਆ ਤੁਹਾਨੂੰ Gurdwara sahib de darshan. ਵੀਡੀਓ ਨਾਲ ਬਣੇ ਰਹੋ। ਚੱਲੀਏ।
ਸਾਹਿਬ ਆ ਵੀ ਆ ਤੂੰ।
ਲਓ ਜੀ, ਪਹੁੰਚ ਗਏ ਆਪਾਂ Gurdwara sahib, ਤੇ ਇਹ ਆ Gurdwara sahib ਦਾ ਮੇਨ ਗੇਟ।
ਪਾਪਾ, ਮੈਂ ਫੜੀ
ਆਪਣੇ ਪਿੰਡ ਤੋਂ Gurdwara sahib 3 ਕਿਲੋਮੀਟਰ ਪੈਂਦਾ ਹੈਗਾ।
ਪਾਪਾ, ਕਿੰਨੀਆਂ ਸੋਹਣੀਆਂ ਬੱਸਾਂ ਖੜੀਆਂ।
ਹੋਰ।
ਪਾਪਾ, ਵੇਖੀ।
ਸੰਤ ਬਾਬਾ ਕਰਮ ਸਿੰਘ ਜੀ Rara sahib ਵਾਲਿਆਂ ਨੇ ਇਹ ਜਗ੍ਹਾ ਤੇ ਆ ਕੇ ਭਗਤੀ ਕੀਤੀ ਸੀ, ਫਿਰ ਉਹਨਾਂ ਦੇ ਨਾਂ ਤੇ ਇਹ ਜਗ੍ਹਾ ਦਾ ਨਾਂ ਕਰਮਸਰ ਰੱਖਤਾ। ਤੇ ਆ ਨਾਲ ਹੀ ਨਹਿਰ ਜਾਂਦੀ ਹੈ Gurdwara sahib ਦੇ ਨਾਲ ਨਾਲ ਜਾਂਦੀ ਹੈ ਬਿਲਕੁਲ। ਤੇ ਇਧਰਲੀ ਸਾਈਡ ਆ ਗਿਆ Gurdwara sahib ਵਾਲਿਆਂ ਦਾ ਸਕੂਲ। ਹੁਣ ਤਾਂ ਸਕੂਲ ਬੰਦ ਪਿਆ ਹੈਗਾ, ਉਦੋਂ ਕਰੋਨਾ ਤੋਂ ਬਾਅਦ ਬੰਦ ਹੋ ਗਿਆ ਸੀ ਇਹ। ਤੇ ਮੈਂ ਵੀ ਇੱਥੇ ਸਟੱਡੀ ਕੀਤੀ ਸੀ ਪਹਿਲੀ ਕਲਾਸ ਤੋਂ 10ਵੀਂ ਤੱਕ। ਹੈ ਗੁਰੂ ਮਹਾਰਾਜ ਦਾ ਪ੍ਰਕਾਸ਼ ਉੱਪਰ ਹੈਗਾ, ਤੇ ਇੱਥੇ ਜਦੋਂ ਕੋਈ ਸਮਾਗਮ ਹੁੰਦਾ ਉਦੋਂ ਉਰੇ ਕਰਦੇ ਹੁੰਦੇ ਨੇ ਨੀਚੇ। ਤੇ ਆ ਪੂਰਾ ਹਾਲ ਭਰਿਆ ਹੁੰਦਾ ਗਾ ਜਦੋਂ ਸਮਾਗਮ ਹੁੰਦਾ ਕੋਈ। ਆ ਹੁਣ ਬਰਸੀ ਆਊ ਥੋੜ੍ਹੇ ਜਿਹੇ ਦਿਨਾਂ ਨੂੰ, ਉਦੋਂ ਬਹੁਤ ਜ਼ਿਆਦਾ ਇਕੱਠ ਹੁੰਦਾ ਉਰੇ।
ਉਹ ਇੱਥੇ ਬਿਠਾਉਣਗੇ ਨਾ ਪਾਪਾ?
ਹੈਂ?
ਇੱਥੇ ਬਿਠਾਉਣਗੇ।
ਆਵਾਜ਼ ਮੁੜ ਕੇ ਆਉਂਦੀ ਆ ਨਾ। ਆ ਇੱਧਰ ਸਾਹਮਣੇ ਆ ਗਿਆ ਲੰਗਰ ਹਾਲ ਇੱਧਰ। ਜਿਹੜੀ ਖੜਿਆਂ ਦੀ ਤਸਵੀਰ ਹੈ, ਇਹ ਸੰਤ ਬਾਬਾ ਕਰਮ ਸਿੰਘ ਜੀ ਦੀ ਹੈ, ਤੇ ਇੱਕ ਆ ਜਿਹੜੀ ਕੁਰਸੀ ਤੇ ਪਈ ਹੈ, ਉਹ ਪਰਾਂ ਸੰਤ ਬਾਬਾ ਈਸਰ ਸਿੰਘ ਜੀ ਦੀ ਆ ਗਈ।
ਆਹ ਸੀ ਬਾਬਾ ਜੀ ਦੀ ਤਸਵੀਰ। ਤੇ ਆਪਾਂ ਆ ਗਏ ਹਾਂ ਘਰੇ ਤੇ ਵਲੌਗ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਵਲੌਗ ਨੂੰ ਲਾਇਕ ਤੇ ਕਮੈਂਟ ਜ਼ਰੂਰ ਕਰਨਾ ਤਾਂ ਜੋ ਆਪਾਂ ਨੂੰ ਇਹੋ ਜਿਹੇ ਹੋਰ ਵਲੌਗ ਬਣਾਉਣ ਦੀ ਮੋਟੀਵੇਸ਼ਨ ਮਿਲ ਸਕੇ।